ਐਵੇਂ ਤੇ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਨੀ ਆਂ, ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ। ਇਸ਼ਕ ਦਾ ਰੋਗ ਬੁਰਾ ਤੈਨੂੰ ਸਮਝਾਉਣੀ ਆਂ ਵੇ ਸੋਹਣਿਆ ਦਿਲ ਦਾ ਮਾਮਲਾ, ਹੀਰਿਆ ਦਿਲ ਦਾ ਮਾਮਲਾ।
ਗਾਇਕੀ ਕਿੱਦਾਂ ਸ਼ੌਂਕ ਪਿਆ ਤੇ ਕਿੰਨੇ ਟਾਈਮ ਤੋਂ ਤੁਸੀਂ ਜਿਹੜੇ ਸਿੰਗਿੰਗ ਕਰ ਰਹੇ ਹੋ?
ਸਿੰਗਿੰਗ ਤਾਂ 2016 ਤੋਂ ਸਟਾਰਟ ਕੀਤੀ ਸੀਗੀ ਤੇ 2022 ਤੱਕ ਜਿਵੇਂ ਕਿ ਮੈਂ ਹਟ ਗਈ ਸੀਗੀ। ਘਰ ਦੇ ਚਲੋ ਸਪੋਰਟ ਨਹੀਂ ਕਰਦੇ, ਮੇਰੇ ਫਾਦਰ ਸਾਹਿਬ ਨਹੀਂ ਸਪੋਰਟ ਕਰਦੇ ਵੀ ਮੇਰਾ ਬੱਚਾ ਹੈ ਨਾ ਸਟੇਜ 'ਤੇ ਇੱਦਾਂ ਗਾਊਗਾ, ਉਹਨੂੰ ਇੱਦਾਂ ਵੀ ਉਹਨਾਂ ਦੀ ਥਿੰਕਿੰਗ ਹੀ ਅਲੱਗ ਹੈ। ਤੇ ਜਸਟ ਇਹ ਚੀਜ਼ ਆ ਵੀ ਮੇਰੇ ਫਾਦਰ ਸਾਹਿਬ ਨਹੀਂ ਕਰਦੇ, ਬਾਕੀ ਮੇਰੇ ਘਰ ਦੇ ਜਿਵੇਂ ਸਪੋਰਟ ਕਰਦੇ ਆ, ਮੇਰੇ ਭੈਣ ਭਰਾ ਹੈ, ਉਹ ਕਹਿੰਦੇ ਆ ਵੀ ਹਾਂ ਮੇਰੀ ਭੈਣ ਗਾਵੇ, ਅੱਗੇ ਜਾਵੇ। ਵੀ ਇਸ ਲਈ ਮੈਂ ਸੋਚਦੀ ਹਾਂ ਵੀ ਮੇਰੇ ਫਾਦਰ ਸਾਹਿਬ ਮੈਨੂੰ ਸਪੋਰਟ ਕਰਨ ਤੇ ਕਿਉਂਕਿ ਜਦ ਮਾਂ ਪਿਓ ਆਪਣੇ ਬੱਚੇ ਬਾਰੇ ਸੋਚਦੇ ਆ ਨਾ, ਤਾਂ ਅੰਦਰੋਂ ਜਿਹੜੀ ਖੁਸ਼ੀ ਹੁੰਦੀ ਹੈ ਨਾ, ਉਹ ਪਤਾ ਨਹੀਂ ਕਿੰਨੀ ਕੁ ਹੁੰਦੀ ਹੈ। ਫੈਮਿਲੀ ਵੱਲੋਂ ਵੀ ਜਿਵੇਂ ਕਹਿ ਰਹੇ ਸੀਗੇ ਵੀ ਪਾਪਾ ਕਹਿ ਰਹੇ ਸੀ ਵੀ ਮੈਂ ਫੀਸ ਨਹੀਂ ਪੇ ਕਰਨੀ, ਵੀ ਤੂੰ ਖੁਦ ਦੇਖ ਲਾ ਜੇ ਤੂੰ ਇਸ ਲਾਈਨ ਦੇ ਵਿੱਚ ਜਾਣਾ ਹੈ। ਜਸਟ ਇਹ ਚੀਜ਼ ਹੈ ਮੈਮ, ਅੱਜ ਕੱਲ੍ਹ ਦਾ ਜਿਵੇਂ ਕਿ ਮਾਹੌਲ ਦੇਖ ਕੇ ਵੀ ਅੱਜ ਕੱਲ੍ਹ ਲੋਕਾਂ ਨਾਲ ਹੈ ਨਾ ਕਿਆ ਚੀਜ਼ਾਂ ਹੋ ਰਹੀਆਂ ਨੇ, ਤੇ ਵੀ ਹਰ ਕੋਈ ਮਾਂ ਪਿਓ ਇਹ ਚਾਹੁੰਦਾ ਵੀ ਮੇਰੇ ਬੱਚੇ ਨਾਲ ਨਾ ਇੱਦਾਂ ਦੀ ਕੋਈ ਵੀ ਹਰਕਤ ਹੋਵੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਇੱਕ ਇੱਦਾਂ ਦੀ ਗਾਇਕ ਮੌਜੂਦ ਆ ਜਿਨ੍ਹਾਂ ਦੀ ਆਪਾਂ ਗੱਲ ਕਰੀਏ ਤਾਂ ਕਿਸੇ ਵੀ ਸਿੰਗਰ ਤੋਂ ਘੱਟ ਨਹੀਂ ਹੈਗੇ। ਇਹਨਾਂ ਦੇ ਉਸਤਾਦ ਵੀ ਉਹੀ ਨੇ ਜਿਨ੍ਹਾਂ ਦੇ ਉਸਤਾਦ ਦੀ ਆਪਾਂ ਗੱਲ ਕਰੀਏ ਤੇ ਉਹ ਸਿੱਧੂ ਮੂਸੇਵਾਲਾ ਤੇ ਨਿੰਜਾ। ਜੀ ਹਾਂ, ਜਿਨ੍ਹਾਂ ਦੇ ਉਸਤਾਦ ਸੀਗੇ ਤੇ ਇਹਨਾਂ ਦੇ ਉਸਤਾਦ ਵੀ ਉਹੀ ਨੇ। ਤੇ ਅੱਜ ਆਪਾਂ ਗੱਲ ਕਰਾਂਗੇ ਗੁਲਨਾਜ਼ ਨਾਲ, ਜਿਨ੍ਹਾਂ ਦਾ ਨਾਮ ਗੁਲਨਾਜ਼ ਪ੍ਰਿਆ ਹੈ। ਬਹੁਤ ਜ਼ਿਆਦਾ ਸੋਹਣਾ ਗਾਉਂਦੀ ਨੇ ਤੇ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਘਰ ਵੱਲੋਂ ਬਿਲਕੁਲ ਵੀ ਸਪੋਰਟ ਨਹੀਂ ਹੈ। ਅੱਜ ਆਪਾਂ ਕਹਿ ਸਕਦੇ ਸੀਗੇ ਅੱਜ ਇਹਨਾਂ ਨੇ ਫਰਸ਼ਾਂ ਤੋਂ ਲੈ ਕੇ ਅਰਸ਼ਾਂ ਤੱਕ ਹੋਣੇ ਆ, ਲੇਕਿਨ ਕਿਤੇ ਨਾ ਕਿਤੇ ਸਪੋਰਟ ਨਾ ਹੋਣ ਦੇ ਕਾਰਨ ਜਿਹੜਾ ਇਹ ਆਪਣਾ ਜਿਹੜੇ ਆਪਣੀ ਗਾਇਕੀ ਹੈ, ਜਿਹੜਾ ਆਪਣਾ ਹੁਨਰ ਹੈ, ਉਹ ਅੱਗੇ ਨਹੀਂ ਲੈ ਕੇ ਜਾ ਪਾ ਰਹੇ ਨੇ। ਤੇ ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਦੱਸੋ, ਠੀਕ ਹੋ?
ਵਧੀਆ ਜੀ, ਤੁਸੀਂ ਦੱਸੋ ਜੀ।
ਅੱਛਾ, ਪਹਿਲਾਂ ਤਾਂ ਗੱਲ ਕਰੀਏ ਗਾਇਕੀ ਨੂੰ ਲੈ ਕੇ, ਗਾਇਕੀ ਕਿੱਦਾਂ ਸ਼ੌਂਕ ਪਿਆ ਤੇ ਕਿੰਨੇ ਟਾਈਮ ਤੋਂ ਤੁਸੀਂ ਜਿਹੜੇ ਸਿੰਗਿੰਗ ਕਰ ਰਹੇ ਹੋ?
ਮੈਮ ਸਿੰਗਿੰਗ ਤਾਂ 2016 ਤੋਂ ਸਟਾਰਟ ਕਰੀ ਸੀਗੀ ਤੇ ਜਸਟ ਸ਼ੌਂਕ ਇੱਦਾਂ ਕਹਿ ਸਕਦੇ ਹਾਂ ਸਕੂਲ ਤੋਂ ਮੈਡਮਾਂ ਨੇ ਕਹਿ ਕਹਿ ਕੇ ਪਵਾ ਦਿੱਤਾ, ਅਦਰਵਾਈਜ਼ ਬਿਲਕੁਲ ਵੀ ਸ਼ੌਂਕ ਨਹੀਂ ਸੀਗਾ ਸਿੰਗਿੰਗ ਦਾ।
ਹੂੰ। ਹੂੰ। ਜੀ।
ਸ਼ੌਂਕ ਤਾਂ ਸੀਗਾ ਮੈਂ ਪੁਲਿਸ ਵਾਲੀ ਬਣਾ, ਬਟ ਹੌਲੀ ਹੌਲੀ ਜਦੋਂ ਅਸੀਂ ਗਾਉਂਦੇ ਸੀਗੇ ਸਕੂਲ ਦੇ ਵਿੱਚ ਤੇ ਮੈਮ ਕਹਿੰਦੇ ਸੀਗੇ ਤੁਸੀਂ ਬਹੁਤ ਸੋਹਣਾ ਗਾਉਂਦੇ ਹੋ, ਫਿਰ ਹੌਲੀ ਹੌਲੀ ਕਰਕੇ ਸ਼ੌਂਕ ਪੈ ਗਿਆ, ਇਸ ਲਾਈਨ ਦੇ ਵਿੱਚ ਆ ਗਏ ਫਿਰ।
ਹਾਂ। ਅੱਛਾ, ਪੁਲਿਸ ਵਾਲਾ ਬਣਨ ਦਾ ਸੁਪਨਾ ਸੀਗਾ, ਸਿੰਗਰ ਬਣ ਗਏ, ਕਿੱਦਾਂ ਮਤਲਬ ਕਿ ਇਹ ਡਿਫਰੈਂਸ ਕਿੱਦਾਂ ਬਣਿਆ?
ਮੈਮ ਬਿਲਕੁਲ ਹੀ ਉਸ ਲਾਈਨ ਨੂੰ ਮੈਂ ਛੱਡ ਦਿੱਤਾ ਵੀ ਲਿਵ ਇਟ ਯਾਰ, ਪੁਲਿਸ ਵਾਲੀ ਲਾਈਨ ਨੂੰ ਵੀ ਸਿੰਗਿੰਗ ਵਾਲੀ ਲਾਈਨ 'ਚ ਵੀ ਹਾਂ ਨੋ ਬਣੂਗਾ ਮੇਰਾ, ਵੀ ਇੱਦਾਂ ਮੈਂ ਗਾਊਂਗੀ, ਮੇਰੇ ਲੋਕੀ ਇੰਨੇ ਸਾਰੇ ਫੈਨ ਹੋਣਗੇ, ਬਸ ਇਹ ਚੀਜ਼ਾਂ ਸੋਚ ਕੇ ਇਸ ਲਾਈਨ 'ਚ ਪੈ ਗਈ।
ਅੱਛਾ, ਤੁਹਾਡੇ ਵੀ ਉਸਤਾਦ ਉਹੀ ਨੇ ਜੋ ਕਿ ਸਿੱਧੂ ਮੂਸੇਵਾਲੇ ਤੇ ਨਿੰਜਾ ਦੇ ਸੀਗੇ, ਹੈ ਨਾ? ਤੁਸੀਂ ਕਦੇ ਉਹਨਾਂ ਨੂੰ ਮਿਲੇ ਹੋ? ਤੁਹਾਡੇ ਕਦੇ ਵੀ ਸਿੱਧੂ ਮੂਸੇਵਾਲੇ ਜਦੋਂ ਜਿੰਦਾ ਸੀਗੇ ਉਹਨਾਂ ਨੂੰ ਮਿਲੇ ਹੋ ਜਾਂ ਫਿਰ ਨਿੰਜਾ ਨੂੰ ਕਦੇ ਮਿਲੇ ਹੋ, ਉਹਨਾਂ ਨੂੰ ਆਪਣੇ ਉਹਨਾਂ ਨਾਲ ਸਟੇਜ ਪਰਫੋਰਮੈਂਸ ਕੀਤੀ ਹੋਵੇ?
ਹਾਂਜੀ ਮੈਮ, ਜਿਵੇਂ ਮੈਂ ਇਹ ਕਹਿ ਸਕਦੀ ਹਾਂ ਵੀ ਸਿੱਧੂ ਮੂਸੇਵਾਲੇ ਵੀਰੇ ਨੂੰ ਚਲੋ ਮੈਂ ਨਹੀਂ ਮਿਲੀ, ਬਟ ਵੀ ਹਾਂ, ਅੱਗੇ ਪਿੱਛੇ ਆਉਂਦੇ ਸੀਗੇ, ਅਸੀਂ ਨਹੀਂ ਮਿਲ ਪਾਏ, ਬਟ ਨਿੰਜੇ ਵੀਰੇ ਨੂੰ ਜ਼ਰੂਰ ਮਿਲੇ ਹਾਂ ਜੀ, ਤਿੰਨ ਚਾਰ ਵਾਰੀ ਉਹਨਾਂ ਨੂੰ ਮਿਲੀ ਹਾਂ। ਉਹਨਾਂ ਨਾਲ ਹਾਂ, ਜਦੋਂ ਉਹ ਅਕੈਡਮੀ 'ਚ ਆਏ ਸੀਗੇ, ਉਹਨਾਂ ਨਾਲ ਗੀਤ ਵੀ ਗਾਇਆ ਸੀਗਾ ਉਹਨਾਂ ਅੱਗੇ। ਮੈਂ ਫਸਟ ਟਾਈਮ ਮੈਂ ਗੀਤ ਗਾਇਆ ਸੀਗਾ ਅਤੇ ਫਸਟ ਟਾਈਮ ਮੈਂ ਬਹੁਤ ਜ਼ਿਆਦਾ ਨਰਵਸ ਸੀਗੀ, ਬਟ ਉਸਤਾਦ ਜੀ ਨੇ ਕਿਹਾ ਵੀ ਪੁੱਤ ਖੁੱਲ੍ਹ ਕੇ ਗਾ, ਅੱਛਾ ਗਾ, ਵੀ ਆਪਣੇ ਨੇ ਤੇ ਬਸ ਮੇਰੇ ਉਸਤਾਦ ਜੀ ਨੇ ਮੈਨੂੰ ਹਰ ਟਾਈਮ ਸਪੋਰਟ ਕੀਤਾ ਜੀ। ਮੇਰੇ ਗੁਰੂ ਜੀ ਨੇ ਮੇਰਾ ਬਹੁਤ ਸਾਥ ਦਿੱਤਾ ਆ ਅਤੇ ਉਹਨਾਂ ਦੀ ਵਜ੍ਹਾ ਨਾਲ ਹੀ ਅੱਜ ਮੈਂ ਇੱਥੇ ਤੱਕ ਆਈ।
ਅੱਛਾ, ਕਿਹੜਾ ਗੀਤ ਸੀਗਾ ਜੋ ਨਿੰਜੇ ਨਾਲ ਤੁਸੀਂ ਗਾਇਆ? ਇੱਕ ਵਾਰੀ ਗਾ ਕੇ ਸੁਣਾਓ।
ਜਸਟ ਨਸੀਬੋ ਲਾਲ ਜੀ ਦਾ Song ਸੀਗਾ।
ਜੀ।
ਐਵੇਂ ਤੇ ਨੀ ਢੋਲਾ ਤੇਰੇ ਪਿੱਛੇ ਪਿੱਛੇ ਆਉਂਦੀ ਆਂ, ਹੋ ਕੇ ਮਜਬੂਰ ਤੇਰੇ ਤਰਲੇ ਮੈਂ ਪਾਉਂਦੀ ਆਂ, ਇਸ਼ਕ ਦਾ ਰੋਗ ਬੁਰਾ ਤੈਨੂੰ ਸਮਝਾਉਂਦੀ ਆਂ ਵੇ ਸੋਹਣਿਆ ਦਿਲ ਦਾ ਮਾਮਲਾ, ਹੀਰਿਆ ਦਿਲ ਦਾ ਮਾਮਲਾ, ਸੋਹਣਿਆ ਦਿਲ ਦਾ ਮਾਮਲਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਗਾਉਂਦੇ ਹੋ। ਫਿਰ ਨਿੰਜੇ ਨੇ ਤੁਹਾਡੀ ਤਾਰੀਫ ਕੀਤੀ ਸੀ?
ਹਾਂਜੀ, ਨਿੰਜੇ ਵੀਰੇ ਨੇ ਓਬਵੀਅਸਲੀ ਪੈਸੇ ਕੱਢ ਕੇ ਦਿੱਤੇ ਉਸ ਟਾਈਮ 'ਤੇ।
ਕਿਆ ਬਾਤ ਹੈ।
ਅਤੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਵੀ ਹਾਂ ਵੀ।
ਅੱਛਾ, ਸਿੰਗਿੰਗ ਦਾ ਸ਼ੌਂਕ ਆ, ਕਿੰਨੇ ਟਾਈਮ ਤੋਂ ਜਿਹੜੇ ਤੁਸੀਂ ਸਿੰਗਿੰਗ ਕਰ ਰਹੇ ਹੋ?
ਸਿੰਗਿੰਗ ਤਾਂ 2016 ਤੋਂ ਸਟਾਰਟ ਕੀਤੀ ਸੀਗੀ ਅਤੇ 2022 ਤੱਕ ਜਿਵੇਂ ਕਿ ਮੈਂ ਹਟ ਗਈ ਸੀਗੀ, ਅਤੇ ਉਦੋਂ ਬਾਅਦ ਹੌਲੀ ਹੌਲੀ ਫਿਰ ਮੈਨੂੰ ਇੱਦਾਂ ਹੀ ਗੀਤ ਵਗੈਰਾ ਆਏ ਵੀ ਤੁਸੀਂ ਗਾਉਂਗੇ, ਅਤੇ ਬਸ ਇੱਕ ਪ੍ਰੀਤ ਗੁਰੀ ਹੈਗੀ ਆ, ਮੇਰੀ ਫਰੈਂਡ ਹੈ, ਅਤੇ ਗੁਰੀ ਅਮਨ, ਅਤੇ ਉਹਨਾਂ ਨੇ ਮੈਨੂੰ ਫਿਰ ਅੱਗੇ ਕਿਸੇ ਨਾਲ ਮਿਲਾਇਆ ਵੀ ਉਹਨਾਂ ਨਾਲ ਫਿਰ ਮੈਂ ਗਾਣੇ ਵਗੈਰਾ ਕੀਤੇ ਅਤੇ ਬਸ ਇੱਦਾਂ ਹੀ ਹੌਲੀ ਹੌਲੀ।
ਹੂੰ। ਹੂੰ। ਜੀ। ਹੂੰ। ਹੂੰ। ਅੱਛਾ, ਜਿਵੇਂ ਨਾ ਤੁਸੀਂ ਕਿਹਾ ਸੀਗਾ ਵੀ ਘਰ ਦੇ ਨਹੀਂ ਸਪੋਰਟ ਕਰਦੇ ਸੀ, ਹੈ ਨਾ, ਹੁਣ ਵੀ ਨਹੀਂ ਕਰਦੇ, ਜਿਵੇਂ ਕਿ ਸ਼ੋਅ ਵਗੈਰਾ ਜਾਣਾ ਹੁੰਦਾ ਉਹ ਬੁਲਾ ਜਾਣ ਨਹੀਂ ਦਿੰਦੇ, ਫਿਰ ਕਿਸ ਤਰੀਕੇ ਨਾਲ ਮਤਲਬ ਸਰਵਾਈਵ ਕੀਤਾ, ਕਿੱਦਾਂ ਘਰਦਿਆਂ ਨੂੰ ਸਮਝਾਇਆ, ਕੀ ਕੀ ਸਟਰਗਲ ਕਰਨਾ ਪਿਆ?
ਐਕਚੁਅਲ 'ਚ ਮੈਮ ਇੱਦਾਂ ਵੀ ਘਰ ਦੇ ਚਲੋ ਸਪੋਰਟ ਨਹੀਂ ਕਰਦੇ, ਮੇਰੇ ਫਾਦਰ ਸਾਹਿਬ ਨਹੀਂ ਸਪੋਰਟ ਕਰਦੇ ਵੀ ਮੇਰਾ ਬੱਚਾ ਹੈ ਨਾ ਸਟੇਜ 'ਤੇ ਇੱਦਾਂ ਗਾਊਗਾ, ਉਹਨੂੰ ਇੱਦਾਂ ਵੀ ਉਹਨਾਂ ਦੀ ਥਿੰਕਿੰਗ ਹੀ ਅਲੱਗ ਹੈ। ਅਤੇ ਜਸਟ ਇਹ ਚੀਜ਼ ਆ ਵੀ ਮੇਰੇ ਫਾਦਰ ਸਾਹਿਬ ਨਹੀਂ ਕਰਦੇ, ਬਾਕੀ ਮੇਰੇ ਘਰ ਦੇ ਜਿਵੇਂ ਸਪੋਰਟ ਕਰਦੇ ਆ, ਮੇਰੇ ਭੈਣ ਭਰਾ ਹੈ, ਉਹ ਕਹਿੰਦੇ ਆ ਵੀ ਹਾਂ ਮੇਰੀ ਭੈਣ ਗਾਵੇ, ਅੱਗੇ ਜਾਵੇ, ਅਤੇ ਜਸਟ ਇਹ ਚੀਜ਼ ਹੈ ਜੀ।
ਅੱਛਾ, ਚਾਹੁੰਦੇ ਹੋ ਕਿ ਪਾਪਾ ਵੀ ਸਪੋਰਟ ਕਰਨ, ਸਾਰੇ ਮਤਲਬ ਕਿ ਸਮਝਣ ਕਿ ਮੇਰਾ ਟੈਲੈਂਟ ਇਹ ਆ, ਮੇਰੇ ਟੈਲੈਂਟ ਦੀ ਉਹਨਾਂ ਨੂੰ ਕਦਰ ਹੋਵੇ?
ਸੀਰੀਅਸਲੀ ਮੈਂ ਤਾਂ ਇਹ ਚੀਜ਼ ਓਬਵੀਅਸਲੀ ਮੈਂ ਸੋਚਦੀ ਹਾਂ ਵੀ ਮੇਰੇ ਫਾਦਰ ਸਾਹਿਬ ਮੈਨੂੰ ਸਪੋਰਟ ਕਰਨ, ਅਤੇ ਕਿਉਂਕਿ ਜਦ ਮਾਂ ਪਿਓ ਆਪਣੇ ਬੱਚੇ ਬਾਰੇ ਸੋਚਦੇ ਆ ਨਾ, ਤਾਂ ਅੰਦਰੋਂ ਜਿਹੜੀ ਖੁਸ਼ੀ ਹੁੰਦੀ ਹੈ ਨਾ, ਉਹ ਪਤਾ ਨਹੀਂ ਕਿੰਨੀ ਕੁ ਹੁੰਦੀ ਹੈ।
ਹੂੰ।
ਇਹ ਚੀਜ਼ ਹੈ ਜੀ।
ਅੱਛਾ, ਕਦੇ ਇੱਦਾਂ ਹੋਇਆ ਕਿ ਓਪਰਚੁਨਿਟੀ ਤਾਂ ਮਿਲ ਰਹੀਆਂ ਨੇ ਪਰ ਕਿਤੇ ਨਾ ਕਿਤੇ ਸਪੋਰਟ ਨਾ ਮਿਲਣ ਦੇ ਕਾਰਨ ਅੱਗੇ ਨਹੀਂ ਵੱਧ ਪਾ ਰਹੇ ਹੋ?
ਹਾਂਜੀ ਮੈਮ, ਉਹ ਤਾਂ ਚਲੋ ਮਿਲਦੀ ਹੀ ਨੇ, ਬਟ ਇਹ ਚੀਜ਼ਾਂ ਵੀ ਫੈਮਿਲੀ ਵੱਲੋਂ ਵੀ ਜਿਵੇਂ ਕਹਿ ਰਹੇ ਸੀਗੇ ਵੀ ਪਾਪਾ ਕਹਿ ਰਹੇ ਸੀ ਵੀ ਮੈਂ ਫੀਸ ਨਹੀਂ ਪੇ ਕਰਨੀ, ਵੀ ਤੂੰ ਖੁਦ ਦੇਖ ਲਾ ਜੇ ਤੂੰ ਇਸ ਲਾਈਨ ਦੇ ਵਿੱਚ ਜਾਣਾ ਹੈ।
ਹੂੰ। ਹੂੰ।
ਅਤੇ ਫਿਰ ਉਸ ਟਾਈਮ 'ਤੇ ਮੈਂ ਰੋ ਰਹੀ ਸੀਗੀ। ਫਿਰ ਮੈਂ ਆਪਣੀ ਬੂਆ ਨੂੰ ਫੋਨ ਕੀਤਾ, ਮੇਰੀ ਬੂਆ ਯੂਕੇ 'ਚ ਨੇ। ਫਿਰ ਮੈਂ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਪਾਪਾ ਫੀਸ ਨਹੀਂ ਪੇ ਕਰ ਰਹੇ, ਵੀ ਤੁਸੀਂ ਮੇਰਾ ਸਾਥ ਦਿਓ ਬੂਆ। ਫਿਰ ਉਸੇ ਟਾਈਮ ਬੂਆ ਨੇ ਕਿਹਾ ਵੀ ਪ੍ਰਿਆ 1 ਵੀਕ ਰੁਕ ਜਾ, 1 ਵੀਕ ਦੇ ਬਾਅਦ ਤੈਨੂੰ ਮੈਂ ਪੈਸੇ ਪਾ ਦੂੰਗੀ।
ਹੂੰ।
ਫਿਰ ਮੇਰੇ ਭੂਆ ਨੇ ਮੈਨੂੰ ਪੈਸੇ ਪਾਏ, ਫਿਰ ਮੈਂ ਜਾ ਕੇ ਲੱਗੀ ਅਤੇ ਬਸ ਉਦੋਂ ਦਾ ਹੀ ਵੀ ਸਿੱਖ ਰਹੀ ਹਾਂ ਹੁਣ।
ਅੱਛਾ, ਪਾਪਾ ਮਤਲਬ ਕਿਉਂ ਨਹੀਂ ਲਾਈਕ ਕਰਦੇ ਸਿੰਗਿੰਗ ਦੇ ਵਿੱਚ? ਕੋਈ ਪਹਿਲਾਂ ਸਿੰਗਿੰਗ 'ਚ ਸੀ ਜਾਂ ਕੁਛ ਨਾ ਕੁਛ ਉਹਨਾਂ ਨੂੰ ਕੀ ਸਭ ਤੋਂ ਜ਼ਿਆਦਾ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਕਿਉਂ ਨਹੀਂ ਉਹ ਲਾਈਕ ਕਰਦੇ ਗਾਇਕੀ?
ਜਸਟ ਇਹ ਚੀਜ਼ ਹੈ ਮੈਮ, ਅੱਜ ਕੱਲ੍ਹ ਦਾ ਜਿਵੇਂ ਕਿ ਮਾਹੌਲ ਦੇਖ ਕੇ ਵੀ ਅੱਜ ਕੱਲ੍ਹ ਲੋਕਾਂ ਨਾਲ ਹੈ ਨਾ ਕਿਆ ਚੀਜ਼ਾਂ ਹੋ ਰਹੀਆਂ ਨੇ, ਅਤੇ ਵੀ ਹਰ ਕੋਈ ਮਾਂ ਪਿਓ ਇਹ ਚਾਹੁੰਦਾ ਵੀ ਮੇਰੇ ਬੱਚੇ ਨਾਲ ਨਾ ਇੱਦਾਂ ਦੀ ਕੋਈ ਵੀ ਹਰਕਤ ਹੋਵੇ, ਅਤੇ ਇਹੀ ਚੀਜ਼ਾਂ ਉਹਨਾਂ ਦੇ ਦਿਮਾਗ 'ਚ ਚੱਲਦੀਆਂ ਰਹਿੰਦੀਆਂ ਨੇ ਅਤੇ ਉਹ ਮੈਨੂੰ ਕਹਿੰਦੇ ਨੇ ਕਿਸੇ 'ਤੇ ਵਿਸ਼ਵਾਸ ਨਹੀਂ ਕਰਨਾ, ਕਿਸੇ 'ਤੇ ਇੱਦਾਂ ਨਹੀਂ ਕਰਨਾ। ਹਰ ਟਾਈਮ ਮੈਨੂੰ ਇਹੀ ਚੀਜ਼ਾਂ ਸਮਝਾਉਂਦੇ ਨੇ।
ਪਰ ਮਨ ਦੇ ਵਿੱਚ ਜਦੋਂ ਤੁਸੀਂ ਕੋਈ ਲਾਈਵ ਜਾਂ ਸਟੇਜ ਪਰਫਾਰਮੈਂਸ ਕਰ ਰਹੇ ਹੋ, ਮਨ ਦੇ ਵਿੱਚ ਇਹ ਚੀਜ਼ਾਂ ਰਹਿੰਦੀਆਂ ਨੇ, ਡਰ ਰਹਿੰਦਾ ਵੀ ਕੁਛ ਇੱਦਾਂ ਦਾ ਨਾ ਹੋ ਜਾਵੇ ਕਿ ਕੱਲ੍ਹ ਨੂੰ ਮੈਨੂੰ ਘਰੇ ਬਹਿਣਾ ਪੈ ਜਾਵੇ ਵੀ ਪਾਪਾ ਨੇ ਆਉਣ ਨਹੀਂ ਦੇਣਾ?
ਓਬਵੀਅਸਲੀ ਮੈਮ, ਇਹ ਤਾਂ ਚੀਜ਼ ਮੇਰੇ ਮਨ 'ਚ ਰਹਿੰਦੀ ਆ ਵੀ ਮੈਂ ਪਰਮਾਤਮਾ ਦਾ ਨਾਂ ਹੀ ਲੈਂਦੀ ਹਾਂ ਵੀ ਪਰਮਾਤਮਾ ਤੂੰ ਮੇਰੇ ਨਾਲ ਸਹੀ ਕਰਵਾਈ।
ਹੂੰ।
ਵੀ ਮੈਨੂੰ ਤਾਂ ਕੁਛ ਨਹੀਂ ਪਤਾ ਵੀ ਅਗਲੇ ਦੇ ਮਨ 'ਚ ਕੀ ਹੈ ਜਾਂ ਅਗਲੇ ਦੇ ਮਨ 'ਚ ਹੈ ਨਾ ਨਹੀਂ ਹੈ, ਬਟ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ ਵੀ ਮੈਨੂੰ ਅੱਜ ਤੱਕ ਜਿੰਨੇ ਵੀ ਬੰਦੇ ਮਿਲੇ ਆ ਬਹੁਤ ਵਧੀਆ ਮਿਲੇ ਆ।
ਹੂੰ। ਹੂੰ।
ਵੀ ਮੈਂ ਇਹ ਕਹਿ ਸਕਦੀ ਹਾਂ ਵੀ ਪਰਮਾਤਮਾ ਨੇ ਮੇਰੇ ਲਈ ਬਹੁਤ ਵਧੀਆ ਬੰਦੇ ਭੇਜੇ ਆ।
ਅੱਛਾ, ਕਿਹਨੂੰ ਸਭ ਤੋਂ ਜ਼ਿਆਦਾ ਫੋਲੋ ਕਰਦੇ ਹੋ?
ਫੋਲੋ ਤਾਂ ਮੈਂ ਨਸੀਬੋ ਲਾਲ ਜੀ ਨੂੰ ਕਰਦੀ ਹਾਂ ਜੀ ਅਤੇ ਨੂਰ ਜਹਾਨ ਜੀ ਨੂੰ ਕਰਦੀ ਹਾਂ। ਉਹਨਾਂ ਦੇ ਗੀਤ ਮੈਂ ਬਥੇਰੇ ਸੁਣਦੀ ਹਾਂ ਜੀ, ਉਹਨਾਂ ਨੂੰ ਸੁਣ ਕੇ ਮੇਰੇ ਦਿਲ ਜੀ ਨੂੰ ਇੱਕ ਅੱਛੀ ਵਾਈਬ ਆਉਂਦੀ ਹੈ।
ਤੇ ਕੋਈ ਉਹਨਾਂ ਦਾ ਕੋਈ ਗੀਤ ਹੋ ਜਾਵੇ।